ਸੰਤ ਬਾਬਾ ਸੇਵਾ ਸਿੰਘ ਮੈਮੋਰੀਅਲ ਸਰਕਾਰੀ ਕਾਲਜ ਗੁਰੂ ਕਾ ਖੂਹ ਮੁੰਨੇ ਵਿਖੇ ਬਸੰਤ ਪੰਚਮੀ ਦਾ ਤਿਉਹਾਰ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ ਪ੍ਰਿੰਸੀਪਲ ਮੈਡਮ ਗੀਤਾਂਜਲੀ ਸ਼ਰਮਾ ਨੇ ਬਸੰਤ ਪੰਚਮੀ ਦੇ ਇਸ ਤਿਉਹਾਰ ਦੀ ਮਹੱਤਤਾ ਦੱਸਦੇ ਹੋਏ ਕਿਹਾ ਕਿ ਬਸੰਤ ਮੌਸਮ ਦੀ ਤਬਦੀਲੀ ਤੇ ਖੁਸ਼ਹਾਲੀ ਦਾ ਪ੍ਰਤੀਕ ਹੈ। ਇਸ ਨੂੰ ਸੁਹਾਵਣੀ ਰੁੱਤ ਵੀ ਕਹਿੰਦੇ ਹਨ। ਇਸ ਦੇ ਨਾਲ ਹੀ ਇਸ ਦਿਨ ਦਾ ਸਿੱਖ ਧਰਮ ਵਿੱਚ ਬਹੁਤ ਹੀ ਖਾਸ ਮਹੱਤਵ ਮੰਨਿਆ ਜਾਂਦਾ ਹੈ, ਕਿਉਂਕਿ ਇਸੇ ਦਿਨ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਮਾਤਾ ਜੀਤੋ ਦੇ ਨਾਲ ਗੁਰੂ ਕਾ ਲਾਹੌਰ ਵਿਖੇ ਹੋਇਆ ਸੀ, ਜਿਸ ਕਰਕੇ ਇਸ ਇਲਾਕੇ ਵਿੱਚ ਇਹ ਤਿਉਹਾਰ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਅੱਜ ਦੇ ਇਸ ਪ੍ਰੋਗਰਾਮ ਦੌਰਾਨ ਕਾਲਜ ਦੇ ਬੱਚਿਆਂ ਵੱਲੋਂ ਭਾਸ਼ਣ, ਕਵਿਤਾਵਾਂ, ਕੋਰੀਓਗ੍ਰਾਫੀ ਅਤੇ ਗਿੱਧੇ ਦੀ ਪੇਸ਼ਕਾਰੀ ਵੀ ਕੀਤੀ ਗਈ। ਅੰਤ ਵਿੱਚ ਕਾਲਜ ਸਟਾਫ ਵੱਲੋਂ ਬੱਚਿਆਂ ਦੇ ਪੀਲੇ ਰੰਗ ਦੇ ਮਿੱਠੇ ਚਾਵਲਾਂ ਦਾ ਪ੍ਰਸ਼ਾਦ ਵੰਡਿਆ ਗਿਆ। ਬਿਊਰੋ ਰਿਪੋਰਟ, Mera Punjab News.
ਸੱਦਰਾਂ ਧਮਾਲਾਂ ਅੱਜ ਪਾਉਣ ਲੱਗੀਆਂ, ਪਿਆਰ ਚ ਸਰੰਗੀਆਂ ਵਜਾਉਣ ਲੱਗੀਆਂ, ਪਿਆਰ ਚ ਸਰੰਗੀਆਂ ਵਜਾਉਣ ਲੱਗੀਆਂ। ਕੋਈ ਲੱਗਣ ਪਿਆਰਾ ਲੱਗ ਜਾਨ ਤੋਂ, ਲੱਗਣ ਪਿਆਰਾ ਲੱਗ ਜਾਨ ਤੋਂ, ਨੀ ਮੈਂ ਝਾਂਜਰਾਂ ਮੰਗਵਾਈਆਂ ਮੁਲਤਾਨ ਤੋਂ, ਨੀ ਮੈਂ ਝਾਂਜਰਾਂ ਮੰਗਵਾਈਆਂ ਮੁਲਤਾਨ ਤੋਂ।
ਤੂੰ ਨਾ ਉੱਠਿਆ ਅੱਧੀ ਰਾਤ, ਮੈਂ ਮੁੜ ਗਈ ਦਰ ਖੜਕਾ ਕੇ।
ਬੋਲੋ ਨਾਨਕਿਓ, ਕੀ ਤੁਹਾਨੂੰ ਲੈ ਕੇ ਚੋਰ? ਬੋਲੋ ਨਾਨਕਿਓ, ਤੁਹਾਨੂੰ ਲੈ ਕੇ ਚੋਰ? ਬੋਲੋ ਨਾਨਕਿਓ, ਕੀ ਤੁਹਾਨੂੰ ਲੈ ਕੇ ਚੋਰ? ਬੋਲੋ ਨਾਨਕਿਓ। ਪੀਲੀ ਮਿੱਟੀ ਦਾ ਫੇਰ ਦਿਓ ਪੋਚਾ, ਦਾਦਕੀਆਂ ਦਾ ਕੁੱਪ ਬੰਨ ਜਾ। ਪੀਲੀ ਮਿੱਟੀ ਦਾ ਫੇਰ ਦਿਓ ਪੋਚਾ, ਦਾਦਕੀਆਂ ਦਾ ਕੁੱਪ ਬੰਨ ਜਾ। ਪੀਲੀ ਮਿੱਟੀ ਦਾ ਫੇਰ ਦਿਓ ਪੋਚਾ, ਦਾਦਕੀਆਂ ਦਾ ਕੁੱਪ ਬੰਨ ਜਾ।
ਉਹ ਛੇਤੀ ਕਰੋ ਨਾ ਯਾਰ, ਉਧਰ ਨਾਨਕਾ ਮੇਲੇ ਦਾ ਧਮੱਡੀ ਮਚਾਈ ਪਈ। ਆ ਜਾਓ ਮੁੰਡਿਓ, ਆ ਜਾਓ, ਆ ਜਾਓ।
ਤੂੰ ਮੇਲਣੇ ਨੱਚਣ ਵਾਲੀਏ, ਬਹੁਤਾ ਨਾ ਸ਼ਰਮਾਈਏ ਨੀ, ਜਾ ਘੁੰਡ ਕੱਢਦੀ ਬੋਲਦੀ ਸੋਹਣੀ, ਜਾ ਘੁੰਡ ਕੱਢਦੀ ਬੋਲਦੀ ਸੋਹਣੀ, ਜਾ ਘੁੰਡ ਕੱਢਦੀ ਕਾਣੀ ਨੀ, ਤੂੰ ਤਾਂ ਮੈਨੂੰ ਲੱਗੇ ਸ਼ੌਕੀਨਰ, ਤੂੰ ਤਾਂ ਮੈਨੂੰ ਲੱਗੇ ਸ਼ੌਕੀਨਰ, ਘੁੰਡ ਚੋਂ ਅੱਖ ਪਛਾਣੀ, ਖੁੱਲ ਕੇ ਨੱਚ ਲੈਨੀ, ਖੁੱਲ ਕੇ ਨੱਚ ਲੈਨੀ, ਖੁੱਲ ਕੇ ਨੱਚ ਲੈਨੀ, ਖੁੱਲ ਕੇ ਨੱਚ ਲੈਨੀ। ਤੇਰੇ ਬਿਨਾਂ ਨੀ ਰਿਹਾ ਜਾਂਦਾ, ਕਰਕੇ ਸੁਣੀ ਜਮਾਨਾ ਓਏ, ਬਦਲ ਗਏ ਨੇ ਰੰਗ ਸਮੇਂ ਦੇ, ਬਦਲ ਗਏ ਨੇ ਰੰਗ ਸਮੇਂ ਦੇ, ਆਇਆ ਬੁਰਾ ਜ਼ਮਾਨਾ, ਕੀ ਤੈਨੂੰ ਭੀੜ ਪਈ, ਕੀ ਤੈਨੂੰ ਭੀੜ ਪਈ, ਕੀ ਤੈਨੂੰ ਭੀੜ ਪਈ, ਕੀ ਤੈਨੂੰ ਭੀੜ ਪਈ।
ਰਾਈ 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 ਰਸਤਾ ਛੋੜ ਦਿਓ, ਹੀਰ ਮਜਾਜਣ ਆਈ, ਰਸਤਾ ਛੋੜ ਦਿਓ, ਹੀਰ ਮਜਾਜਣ ਆਈ, ਰਸਤਾ ਛੋੜ ਦਿਓ, ਹੀਰ ਮਜਾਜਣ ਆਈ, ਰਸਤਾ ਛੋੜ ਦਿਓ।
ਕਾਨੀ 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 ਗਿੱਧਾ ਤਾਂ ਪਾਈਏ, ਤੇ ਮੁੰਡੇ ਦੀ ਮਾਮੀ, ਉਹ ਗਿੱਧਾ ਤਾਂ ਪਾਈਏ, ਤੇ ਮੁੰਡੇ ਦੀ ਮਾਮੀ, ਉਹ ਗਿੱਧਾ ਤਾਂ ਪਾਈਏ, ਤੇ ਮੁੰਡੇ ਦੀ ਮਾਮੀ, ਗਿੱਧਾ ਤਾਂ ਪਾਈਏ।
ਉੱਚਾ ਬੁਰਜ ਬਰੋਬਰ ਮੋਰੀ, ਦੀਵਾ ਕਿਸ ਬਿਧ ਧਰੀਏ, ਵੇ ਚਾਰੇ ਨੈਣ ਕਟਾਵੜ ਹੋ ਗਏ, ਚਾਰੇ ਨੈਣ ਕਟਾਵੜ ਹੋ ਗਏ, ਹਾਮੀ ਕੀ ਦੀ ਭਰੀਏ ਨਾਰ ਬੇਗਾਨੀ ਦੀ, ਬਾਣਾ ਮੂਰਖਾ ਫੜੀਏ ਨਾਰ ਬੇਗਾਨੀ ਦੀ, ਬਾਣਾ ਮੂਰਖਾ ਫੜੀਏ ਨਾਰ ਬੇਗਾਨੀ ਦੀ, ਬਾਣਾ ਮੂਰਖਾ ਫੜੀਏ ਨਾਰ ਬੇਗਾਨੀ ਦੀ।
ਉਹ ਸੁੰਨੀ ਕੁੜੀਏ ਮਛਲੀ ਵਾਲੀਏ, ਮਛਲੀ ਨਾਲ ਛਕਾਈਏ ਨੀ, ਫੂਟੋ ਤੇ ਤੇਰੀ ਹੋਵੇ ਚਰਚਾ, ਫੂਟੋ ਤੇ ਤੇਰੀ ਹੋਵੇ ਚਰਚਾ, ਚਰਚਾ ਨਾ ਕਰਵਾਈਏ ਨੀ, ਵਿੱਚ ਦੀ ਮੁੰਡਿਆਂ ਦੇ ਮਰ ਕੇ ਲੱਗ ਜਾਈਏ, ਵਿੱਚ ਦੀ ਮੁੰਡਿਆਂ ਦੇ ਮਰ ਕੇ ਲੱਗ ਜਾਈਏ, ਵਿੱਚ ਦੀ ਮੁੰਡਿਆਂ ਦੇ ਮਰ ਕੇ ਲੱਗ ਜਾਈਏ, ਵਿੱਚ ਦੀ ਮੁੰਡਿਆਂ ਦੇ।
ਉਹ ਬਸ ਕਰੋ ਵੀ, ਚੁੱਪ ਰਹੋ, ਬਹੁਤ ਹੋ ਗਿਆ। ਲੱਡੂ ਖਾਓ ਤੇ ਘਰੋਂ ਘਰੀ ਜਾਓ। ਚਲੋ ਕੁੜੀ ਅੰਦਰ।
ਓ ਤਾਈਏ ਤਾਈਏ ਤਾਈਏ, ਬਸ ਕਰੋ ਮੁੰਡਿਓ ਓਏ, ਹੋ ਕਿਤੇ ਨਾ ਪਾਈਏ, ਬਸ ਕਰੋ ਮੁੰਡਿਓ ਓਏ, ਹੋ ਕਿਤੇ ਨਾ ਪਾਈਏ, ਬਸ ਕਰੋ ਮੁੰਡਿਓ ਓਏ, ਹੋ ਕਿਤੇ ਨਾ ਪਾਈਏ, ਹੋ ਕਿਤੇ ਨਾ ਪਾਈਏ, ਬਸ ਕਰੋ ਮੁੰਡਿਓ ਓਏ।
ਇੱਕ ਉੱਡਣ ਤਿੱਤਰ ਖੰਭੀਆਂ ਜੋ ਅੱਗ ਕਲੇਜੇ ਲਾਈ।
ਨੀ ਮੈਂ ਕੰਮ ਧੰਦੇ ਸਾਰੇ ਛੱਡ ਕੇ ਤੇਰੀ ਵੰਗ ਦਾ ਲੈ ਲਾ ਨਾਪ, ਤੇ ਤੇਰੇ ਦਿਲ ਵਿੱਚ ਧੜਕ ਰਿਹਾ ਮੈਨੂੰ ਬਿਲਕੁਲ ਸੁਣਦਾ ਸਾਫ਼, ਤੇ ਤੇਰੇ ਦਿਲ ਵਿੱਚ।
ਧੜਕ ਰਿਹਾ, ਮੈਨੂੰ ਬਿਲਕੁਲ ਸੁਣਦਾ ਸਾਫ਼।
ਪੈਣ ਲੱਗਾ ਹਯਾ ਤੁਹਾਰੇ ਨੀ, ਸ਼ਗਨ ਮਨਾਉਂਦਿਆਂ ਨੂੰ ਚੜ੍ਹਦੇ ਤਾਰੇ ਨੀ। ਲਿਸ਼ ਲਿਸ਼ ਕਰਦਾ ਏ ਸੁਹਾਗਣ ਮੋਹਾਂ ਦਾ, ਗੁਲਾਬੀ ਪਾਣੀ ਨੀ ਹੋ ਗਿਆ।
ਜੀ ਦੇਖੋ, ਇਸ ਕਾਲਜ ਦੇ ਵਿੱਚ ਮੈਂ ਜਦ ਤੋਂ ਜੁਆਇਨ ਕੀਤਾ ਹੈ, ਮੈਂ ਟਰਾਈ ਕਰਦੀ ਰਹੀ ਹਾਂ ਕਿ ਬੱਚਿਆਂ ਦੀ ਪੜ੍ਹਾਈ ਵੀ ਤੇ ਇੰਜੋਇਮੈਂਟ ਲਈ ਵੀ ਮੈਂ ਕੁਛ ਨਾ ਕੁਛ ਜ਼ਰੂਰ ਕਰਦੀ ਰਵਾਂ। ਸੋ ਇਸ ਕਰਕੇ ਮੈਂ ਸੋਚਿਆ ਕਿ ਬਸੰਤ ਪੰਚਮੀ ਜਿਹੜਾ ਹੈਗਾ, ਇਹ ਅੱਛੇ ਮੌਸਮ 'ਚ ਹੁੰਦਾ ਹੈ, ਨਾ ਗਰਮੀ ਹੁੰਦੀ ਨਾ ਸਰਦੀ, ਤੇ ਬੱਚੇ ਵੀ ਪੜ੍ਹਾਈ, ਹਲੇ ਮਹੀਨਾ ਹੋ ਗਿਆ ਇਹਨਾਂ ਦੀ ਪੜ੍ਹਾਈਆਂ ਸ਼ੁਰੂ ਹੋਏ ਨੂੰ, ਤਾਂ ਹੁਣ ਥੋੜੀ ਜਿਹੀ ਇਹਨਾਂ ਲਈ ਚੇਂਜ ਵੀ ਹੋ ਜਾਏਗੀ। So that's why I wanted to celebrate this festival Basant Panchami, ਤਾਂ ਕਿ ਬੱਚੇ ਜਿਹੜੇ ਹੈਗੇ ਆ ਥੋੜਾ ਜਿਹਾ ਪੜ੍ਹਾਈ ਤੋਂ ਬਾਅਦ ਬੂਸਟ ਅਪ ਹੋ ਜਾਣ, and they are very much happy ਔਰ ਇਹ ਇੰਜੋਏ ਵੀ ਕਰ ਰਹੇ ਆ। ਤੇ ਇਹਨਾਂ ਲਈ ਅਸੀਂ ਅੱਜ ਰਿਫਰੈਸ਼ਮੈਂਟ ਦਾ ਵੀ ਅਰੇਂਜਮੈਂਟ ਕੀਤਾ ਹੈ, ਪੀਲੇ ਚਾਵਲ, ਠੀਕ ਹੈ, ਜੋ ਕਿ ਬਸੰਤ ਪੰਚਮੀ ਤੇ ਆਪਾਂ ਪੂਰੇ ਪੰਜਾਬ ਦੇ ਵਿੱਚ ਆਪਾਂ ਮ- ਮਨਾਉਂਦੇ ਹਾਂ। ਤੋ ਇਸ ਕਰਕੇ ਮੈਂ ਕਹਿਣਾ ਚਾਹੁੰਦੀ ਹਾਂ ਕਿ ਮੈਂ ਇਸ ਕਾਲਜ ਦੇ ਵਾਧੇ ਲਈ ਜਾਂ ਇਸ ਕਾਲਜ ਦੇ ਬੱਚਿਆਂ ਦੀ ਸਟਰੈਂਥ ਵਧਾਉਣ ਲਈ ਜਾਂ ਕੁਝ ਵੀ ਹਰ ਤਰ੍ਹਾਂ ਦੇ ਜਿਹੜੇ ਉਪਰਾਲੇ ਹੈਗੇ ਆ, I am doing all my efforts so that the students uh, are happy and they should be happy. I am doing all the things because of the students.
ਅ, ਸਾਡੇ ਅੱਜ ਕਾਲਜ ਦੇ ਵਿੱਚ ਬਸੰਤ ਪੰਚਮੀ ਦਾ ਤਿਉਹਾਰ ਮਨਾਇਆ ਗਿਆ। ਸਾਨੂੰ ਬਹੁਤ ਜਾਣਕਾਰੀ ਦਿੱਤੀ ਗਈ ਬਸੰਤ ਪੰਚਮੀ ਦੇ ਵਿੱਚ ਕੀ ਹੁੰਦਾ ਹੈ, ਤੇ ਅਸੀਂ ਇੱਥੇ ਬਹੁਤ ਇੰਜੋਏ ਕੀਤਾ। ਸਾਡੀ ਟੀਚਰਸ ਨੇ ਵੀ ਸਾਡਾ ਬਹੁਤ ਸਾਥ ਦਿੱਤਾ। ਸਾਨੂੰ ਸਪੀਚ ਵਗੈਰਾ ਵੀ ਸੁਣਾਈ ਗਈ, ਸਕਿਟਸ ਹੋਈਆਂ, ਬਹੁਤ ਚੀਜ਼ਾਂ ਅੱਜ ਸਾਨੂੰ ਜਾਣਨ ਨੂੰ ਮਿਲੀਆਂ ਤੇ ਅਸੀਂ ਬਹੁਤ ਖੁਸ਼ ਹਾਂ। ਤੇ ਅੱਗੇ ਵੀ ਮੈਂ ਕਾਮਨਾ ਕਰਦੀ ਹਾਂ ਕਿ ਜਿਹੜੇ ਵੀ ਤਿਉਹਾਰ ਸਾਡੇ ਕਾਲਜ ਦੇ ਵਿੱਚ ਮਨਾਏ ਜਾਣਗੇ, ਉਹ ਬਹੁਤ ਵਧੀਆ ਤਰੀਕੇ ਨਾਲ ਮਨਾਏ ਜਾਣਗੇ।
ਬਹੁਤ ਵਧੀਆ ਲੱਗ ਰਿਹਾ, ਸਾਡੇ ਕਾਲਜ 'ਚ ਅੱਜ ਬਸੰਤ ਪੰਚਮੀ ਦਾ ਤਿਉਹਾਰ ਮਨਾਇਆ ਜਾ ਰਿਹਾ। ਇਹ ਸਾਡੇ ਵਿਰਸੇ ਨਾਲ ਸੰਬੰਧ ਰੱਖਦਾ ਹੈ ਤੇ ਸਾਨੂੰ ਆਪਣੇ ਵਿਰਸੇ ਨਾਲ ਵੀ ਜੋੜਦਾ ਹੈ। ਸਾਰੇ ਬੱਚੇ ਬਹੁਤ ਸੋਹਣੇ ਸੋਹਣੇ ਬਣ ਕੇ ਆਏ ਨੇ ਤੇ ਸਾਰਿਆਂ ਨੇ ਬਹੁਤ ਸੋਹਣੀਆਂ ਪਰਫਾਰਮੈਂਸ ਵੀ ਦਿੱਤੀਆਂ ਹੈ ਤੇ ਸਾਡੇ ਟੀਚਰਾਂ ਨੇ ਜਾਣਕਾਰੀ ਵੀ ਦਿੱਤੀ ਹੈ ਕਿ ਕਿਉਂ ਮਨਾਇਆ ਜਾਂਦਾ ਹੈ ਤੇ ਇਹਦੀ ਖਾਸੀਅਤ ਕੀ ਹੈ। ਵੈਸੇ ਤਾਂ ਇਹ ਖਾਸ ਕਰਕੇ ਅੱਜ ਇਸ ਮੌਕੇ ਤੇ ਸਰਮਾ ਵੱਢ ਹੁੰਦੀ ਹੈ ਤੇ ਉਹਨਾਂ ਨੂੰ ਪੀਸਿਆ ਜਾਂਦਾ ਹੈ ਤੇ ਦੇਸੀ ਤੇਲ ਦੀ ਘਾਣੀ ਕੱਢੀ ਜਾਂਦੀ ਹੈ, ਸੋ ਇਸ ਖੁਸ਼ੀ 'ਚ ਮਨਾਇਆ ਜਾਂਦਾ ਹੈ। ਔਰ ਹੋਰ ਗੱਲ ਕਰੀਏ ਤਾਂ ਸਰਸਵਤੀ ਮਾਤਾ ਦੀ ਪੂਜਾ ਵੀ ਇਸੀ ਦਿਨ ਕੀਤੀ ਜਾਂਦੀ ਹੈ। So that's it.
ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਬਸੰਤ ਪੰਚਮੀ ਦੀਆਂ ਵਧਾਈਆਂ। ਅੱਜ ਸਾਡੇ ਕਾਲਜ 'ਚ ਸਾਡੇ ਪ੍ਰਿੰਸੀਪਲ ਮੈਮ ਦਾ ਮੈਂ ਸਭ ਤੋਂ ਪਹਿਲਾਂ thank you ਕਰਾਂਗੀ। ਸਾਡੇ ਪ੍ਰਿੰਸੀਪਲ ਮੈਮ ਨੇ ਸਾਡਾ ਬਸੰਤ ਪੰਚਮੀ ਦਾ ਤਿਉਹਾਰ ਬਹੁਤ ਵਧੀਆ ਤਰੀਕੇ ਨਾਲ ਮਨਾਇਆ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਵੇਂ ਅੱਜ ਬਸੰਤ ਪੰਚਮੀ ਦਾ ਕੀ ਮਹੱਤਵ ਹੈ, ਜਿੱਦਾਂ ਸਾਡੇ ਸੀਨੀਅਰ ਵੀ ਦੱਸ ਕੇ ਗਏ ਆ ਸਾਨੂੰ, ਬਟ ਕਿਸੇ ਨੇ ਇਹ ਨਹੀਂ ਦੱਸਿਆ ਵੀ ਅੱਜ ਦਿਨ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਹੋਇਆ ਸੀ।
ਜ- ਗੁਰੂ ਕਾ ਲਾਹੌਰ ਵਿਖੇ। ਤੋ ਇਸ ਲਈ ਇਹਨੂੰ ਬਹੁਤ ਖੁਸ਼ੀ ਨਾਲ ਮਨਾਇਆ ਜਾਂਦਾ ਹੈ, ਕਿਉਂਕਿ ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਸੀ ਔਰ ਆਪਾਂ ਸਰਸਵਤੀ ਮਾਤਾ ਦੀ ਪੂਜਾ ਕਰਦੇ ਆਏ ਇਸ ਦਿਨ। ਇਸ ਦਿਨ ਦਾ ਬਹੁਤ ਬੜਾ ਮਹੱਤਵ ਹੈ। ਅਸੀਂ ਬਹੁਤ ਖੁਸ਼ ਹਾਂ ਕਿ ਸਾਡੇ ਕਾਲਜ ਸਾਡੇ ਮੈਮ ਨੇ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਸਾਡਾ। ਅਸੀਂ ਬਹੁਤ ਜ਼ਿਆਦਾ ਖੁਸ਼ ਹੈ। Thank you for once again, principal ma'am and my dear teachers.